ਜੀ ਜੀ ਹਾਂਜੀ ਜੀ, ਵਧੀਆ ਜੀ, ਆਪ ਜੀ ਦਾ ਆਸ਼ੀਰਵਾਦ ਹੈ ਜੀ।
ਠੀਕ ਹੋ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਹਾਂਜੀ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂ, ਠੀਕ ਠੀਕ ਹੈ ਤੁਹਾਡੇ ਹੈ ਤੇ ਕੁਛ ਬਣਾ ਕੇ ਦਿਓ ਹੈ ਨਾ।
ਠੀਕ ਠੀਕ ਆ, ਠੀਕ ਹੈ। ਹੈਂ?
ਤਿੰਨ ਦਿਨ ਚਾਰ ਦਿਨ ਹੋ ਗਏ, ਪਾਣੀ ਕੱਢ ਕੱਢ ਕੇ ਕੱਢ ਕੱਢ ਕੇ ਹੋ ਗਈ ਮੈਂ ਤਾਂ ਕੱਲੀ ਰਹਿ ਗਈ ਹੈ।
ਓਏ ਹੋਏ, ਕਿੱਥੇ? ਆਜੋ ਦੇਖੀਏ, ਆਜੋ।
ਹਾਂਜੀ ਜੀ ਜੀ ਇੱਕ ਨਾ ਜੀ ਉਧਰ ਆਪਣੇ ਵਾਲੇ ਪਾਸੇ ਜਾਣਾ ਬੜਾ ਜ਼ਰੂਰੀ ਹੈ, ਸਾਰੇ ਉਧਰੋਂ ਆਏ ਆ।
ਸਤਿ ਸ਼੍ਰੀ ਅਕਾਲ। ਅੱਛਾ, ਪਾਣੀ ਨੀਵਾ।
ਹਾਂਜੀ, ਬਹੁਤ ਜ਼ਿਆਦਾ ਇਹਨਾਂ ਦੇ ਆਪਣੇ ਗਏ ਵੀ ਸੀ ਤੁਸੀਂ, ਚਾਰ ਪੰਜ ਘਰ ਹੈ ਜਿਹਨਾਂ ਦੀ ਛੱਤਾਂ ਡਿੱਗਣ ਵਾਲੀਆਂ ਨੇ ਜੀ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅੱਛਾ,
ਤੇ ਪਲੱਸ ਆਪਣਾ ਜਿਹੜਾ ਉਹ ਆਰਾਮ ਨਾਲ ਇੱਥੇ।
ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ ਹਾਂਜੀ,
ਇਹ ਬੱਚੀਆਂ ਵੈਰੀ ਗੁੱਡ। ਆ ਜਾ ਬੇਟਾ, ਆ ਜਾ, ਆ ਜਾ।
ਆ ਜਾਓ ਇੱਧਰ ਆ ਜਾਓ
ਕਿਹੜੀ ਕਲਾਸ ਚ? ਪਲੱਸ ਵਨ ਚ। ਬੈਠੋ।
ਜੀ, ਬੈਠ ਜਾਓ ਬੇਟਾ, ਬੈਠ ਜਾਓ, ਬੈਠ ਜਾਓ।
ਬੈਠ ਜਾ ਬੇਟਾ।
ਦੋਨੇ ਬੱਚੀਆਂ ਨੇ ਦਸਵੀਂ ਚ ਪੇਪਰ ਦਿੱਤੇ ਆ?
ਹਾਂਜੀ ਹਾਂਜੀ, ਹੁਣ ਗਿਆਰਵੀਂ ਚ।
ਅੱਛਾ, ਭੈਣਾਂ ਨੇ ਦੋਨੇ?
ਹਾਂਜੀ ਹਾਂਜੀ।
ਅੱਛਾ, ਜੋੜੀਆਂ।
ਹਾਂਜੀ,
ਅੱਛਾ, ਠੀਕ ਹੈ, ਠੀਕ ਹੈ। ਕਿੰਨੇ ਨੰਬਰ ਆਏ ਬੇਟਾ?
ਹਾਂਜੀ।
ਕਿੰਨੇ ਨੰਬਰ ਆਏ ਦਸਵੀਂ ਚ?
ਦਸਵੀਂ ਤਿੰਨ ਸੌ ਨੱਬੇ।
ਅੱਛਾ, ਤੇਰੇ ਬੇਟਾ?
ਚਾਰ ਸੌ ਬਾਰਾਂ।
ਅੱਛਾ, ਫਿਰ ਕਿਹੜੇ ਹੁਣ ਪਲੱਸ ਵਨ ਚ ਕਿੱਥੇ ਲੱਗੇ ਹੋ?
ਸੀਲ ਰੋਡ ਤੇ।
ਤੇ ਕਿ ਕਿਹੜੇ ਸਬਜੈਕਟ ਲਏ ਆ?
ਆਰਟਸ, ਹਿਸਟਰੀ ਤੇ ਇਲੈਕਟਿਵ ਹਿੰਦੀ।
ਅੱਛਾ,
ਨਾਲ ਗੇਮਸ ਤੇ ਫਿਜ਼ੀਕਲ।
ਗੇਮਸ ਵੀ ਖੇਡਦੇ ਹੋ? ਵੈਰੀ ਗੁੱਡ। ਤੁਸੀਂ ਨਾਲ ਹੀ ਇਕੱਠੇ ਹੀ?
ਮੈਂ ਬਾਸਕਟਬਾਲ ਪਲੇਅਰ।
ਵੈਰੀ ਗੁੱਡ, ਸ਼ਾਬਾਸ਼। ਮੈਨੂੰ ਪਤਾ ਲੱਗਿਆ ਸੀ ਵੀ ਪਹਿਲੀ ਵਾਰੀ ਕੁੜੀਆਂ ਦਸਵੀਂ ਕੀਤੀ ਆ।
ਜੀ ਇਹ ਨਾ ਜੀ, ਹਾਂਜੀ ਇਹਨਾਂ ਨੇ ਜੀ
ਹਾਂਜੀ ਹਾਂਜੀ ਹਾਂਜੀ, ਅਸੀਂ ਬਹੁਤ ਐ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਮੰਨ ਲਓ ਬੱਚਿਆਂ ਨੇ
ਹਾਂ
ਵੀ ਇਹਨਾਂ ਦੇ ਨਾ ਜੀ
ਇੰਨੀ ਮਿਹਨਤ ਕੀਤੀ ਜੀ ਤੋਂ, ਠੀਕ ਹੈ ਜੀ, ਤੇ ਆਪਦੇ ਮਕਾਨ ਬਹੁਤ ਇਹਨਾਂ ਨੇ ਮਿਹਨਤ ਮਿਹਨਤ ਕੀਤੀ ਹੈਗੀ।
ਹਾਂ ਹਾਂ ਹਾਂ, ਗਰੀਬ ਤੇ ਫਿਰ ਪੜਨੋਂ ਨਹੀਂ ਹਟਣਾ, ਕੋਈ ਦਿੱਕਤ ਹੋਈ ਤਾਂ ਦੱਸਣਾ,
ਹਾਂਜੀ,
ਜੀ ਮੈਂ ਵੀ ਇਹਨਾਂ ਨੂੰ ਇਹ ਗੱਲ ਕਹੀ ਸੀ ਜੀ, ਮੈਂ ਕਿਹਾ ਜੀ
ਪੜਾਉਣਾ ਹੈ ਇਹਨਾਂ ਨੂੰ। ਹਾਂ,
ਬਸ ਅਸੀਂ ਤਾਂ ਇਹੀ ਗੱਲ ਕਹਿੰਦੇ ਜੀ, ਪੜ੍ਹੋ।
ਤੁਸੀਂ ਪੜ੍ਹਨੋਂ ਨਹੀਂ ਹਟਣਾ, ਤੁਹਾਨੂੰ ਵੇਖ ਕੇ ਹੋਰ ਵੀ ਮਤਲਬ ਕਿ ਇਹਨਾਂ ਦੇ ਨਾਲ ਜਾਣੇ ਚਾਹੀਦੇ ਆ।
ਹੋਰ ਵੀ ਬੱਚੇ ਪੜਨਗੇ। ਹਾਂ, ਅੱਛਾ, ਇਹ ਤੋਂ ਪਹਿਲਾਂ ਤੁਹਾਡੇ ਬੱਚੇ ਕਿਤੇ ਇੰਨੇ ਪੜ੍ਹਦੇ ਨਹੀਂ ਹੈ?
ਤੇ
ਪੜ੍ਹਦੇ ਆ ਦੋ ਕੁੜੀਆਂ ਹੋਰ ਨੌਵੀਂ ਨੌਵੀਂ ਚ ਮੇਰੀਆਂ।
ਨਹੀਂ ਜੀ, ਇਹਨਾਂ ਪੜ੍ਹਦੇ ਆ ਜੀ।
ਅੱਛਾ, ਸਤਿ ਸ਼੍ਰੀ ਅਕਾਲ।
ਇਹ ਨੌ ਦਸਵੀਂ ਪਹਿਲੀ ਵਾਰੀ ਕੀਤੀ ਹੈ ਜੀ।
ਦਸਵੀਂ ਪਹਿਲੀ ਵਾਰੀ ਕੀਤੀ ਹੈ ਜੀ ਇਹਨਾਂ ਦੇ ਇਤਿਹਾਸ ਦੇ ਵਿੱਚ, ਪਹਿਲੀ ਵਾਰੀ ਬੱਚਿਆਂ ਨੇ ਦਸਵੀਂ ਕੀਤੀ ਹੈ ਜੀ।
ਦਸਵੀਂ ਪਹਿਲੀ ਵਾਰੀ ਕੀਤੀ ਹੈ।
ਇਹ ਆ ਦੋ ਤਿੰਨ
ਆਪ
ਅੱਛਾ, ਤੁਹਾਡੀ ਬਰਾਦਰੀ ਚ?
ਕੁੜੀਆਂ ਹੋਰ ਹੈ ਆ, ਪੜ੍ਹਦੀਆਂ ਨੌਵੀਂ ਦੇ ਵਿੱਚ ਹੈ।
ਨਹੀਂ ਜੀ, ਆਪਣੇ ਇਹ ਸਿੰਘੀਕਾਰ ਸਮਾਜ ਹੈ ਜੀ, ਮੈਂ ਤਾਂ ਆਪਣਾ ਉੱਧਰ ਰਹੇਗਾ ਨਾ ਜੀ ਗਰਾਊਂਡ ਵਾਲੇ ਪਾਸੇ।
ਅੱਛਾ, ਕਿਹੜਾ ਕਿਹੜਾ ਸਮਾਜ ਹੈ ਇਹ?
ਇਹ ਸਿੰਘੀਕਾਰ ਸਮਾਜ ਹੈ ਜੀ।
ਇਹ ਸਿਰਕੀ ਬੰਦਾ ਚ ਆਉਂਦੀ।
ਅੱਛਾ, ਕੀ ਸਿਰਕੀ ਬੰਦਾਂ ਚ ਆਉਂਦੇ ਆ।
ਜੀ ਇਹਨਾਂ ਦੇ ਇਤਿਹਾਸ 'ਚ ਜੀ ਪਹਿਲੀ ਵਾਰੀ ਗੁੜੀਆਂ ਨੇ ਕੀਤੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਧਰ ਮੈਂ ਆਇਆ ਸੀ ਜੀ ਇਹਨਾਂ ਨੂੰ ਸਨਮਾਨ ਕਰਨ ਵਾਸਤੇ।
ਪਹਿਲੀ ਵਾਰੀ, ਬਹੁਤ ਬਹੁਤ ਮੁਬਾਰਕਾਂ ਬੇਟਾ ਤੁਹਾਨੂੰ, ਬਹੁਤ ਬਹੁਤ।
ਮੈਂ ਇਹਨਾਂ ਨੂੰ ਆਸ਼ਵਾਸਨ ਦੇ ਕੇ ਗਿਆ ਸੀ, ਮੈਂ ਕਿਹਾ ਜੀ ਮੰਤਰੀ ਸਾਹਿਬ ਆਣਗੇ ਤੁਹਾਨੂੰ ਤੇ ਪੂਰਾ ਹੌਸਲਾ ਅਫਜ਼ਾਈ ਕਰਨਗੇ, ਜੋ ਤੁਹਾਡੀ ਮਤਲਬ ਕਿ ਹੈਗਾ ਸਭ ਕੁਝ ਕਰਕੇ ਜਾਣਗੇ।
ਹਾਂ, ਮੈਂ ਮੈਂ ਤਾਂ ਹੀ ਆਈ ਆ ਵੀ ਇੱਕ ਤਾਂ ਪੜਨੋਂ ਨਹੀਂ ਹਟਣਾ ਬੇਟਾ, ਠੀਕ ਹੈ।
ਤੇ ਤੁਸੀਂ ਆਏ ਹੋ, ਬਹੁਤ ਬਹੁਤ welcome ਜੀ ਤੁਹਾਡਾ।
ਜਿੱਥੇ ਕਿਤੇ ਮਦਦ ਦੀ ਲੋੜ ਹੋਈ ਉੱਥੇ ਦੱਸਿਓ ਸਾਨੂੰ।
ਠੀਕ। ਬਾਕੀ ਤੁਹਾਨੂੰ ਆਏ ਵੇਖ ਕੇ ਜੀ ਹੋਰ ਬੱਚਿਆਂ ਨੂੰ ਵੀ ਇੰਨਾ ਹੌਸਲਾ ਹੋ ਗਿਆ, ਕੌਨਫੀਡੈਂਸ ਹੋ ਗਿਆ ਵੀ ਅਸੀਂ ਵੀ ਪੜਾਂਗੇ ਮੈਡਮ ਜੀ, ਫੇਰ ਆਣਗੇ।
ਬਹੁਤ ਵਧੀਆ। ਹਾਂ, ਬਿਲਕੁਲ ਪੜਨਗੇ, ਸਾਰੇ ਬੱਚਿਆਂ ਨੇ ਪੜ੍ਹਨਾ। ਇਹ ਪੜ੍ਹਦੇ ਆ ਸਾਰੇ? ਅੱਛਾ, ਕਿਹੜੀ ਕਿਹੜੀ ਕਲਾਸ ਚ?
ਸਾਰੇ ਪਾਸੇ ਬੈਗ ਵੀ ਟੰਗੇ ਹੋਏ ਆ। ਆ ਜਾ, ਆ ਜਾ, ਅੱਗੇ ਆ ਜਾ, ਕੋਈ ਨਹੀਂ, ਅੱਗੇ ਆ ਜਾ, ਆ ਜਾ, ਤੂੰ ਵੀ ਆ ਬੇਟਾ, ਅੱਗੇ ਆ ਜਾ, ਕੋਈ ਗੱਲ ਨਹੀਂ।
ਕਿਹੜੀ ਕਲਾਸ ਚ ਬੇਟਾ? ਨਾਈਨਥ, ਵੈਰੀ ਗੁੱਡ। ਤੂੰ ਨਾਈਨਥ ਚ।
ਨਾਈਨ।
ਇਹ ਛੋਟੇ ਛੋਟੇ ਇਸ।
ਇਹ ਦੋਨੇ ਮੇਰੀ ਕੁੜੀਆਂ ਜੀ, ਇਹ ਵੀ ਮੇਰੀ ਕੁੜੀਆਂ ਭਤੀਜੀ ਹੈ ਆ, ਦੋ ਮੇਰੀ ਕੁੜੀਆਂ, ਤਿੰਨ ਕੁੜੀਆਂ।
ਅੱਛਾ, ਠੀਕ ਹੈ। ਕਿਹੜੇ ਸਕੂਲ ਚ ਪੜ੍ਹਦੇ ਹੋ? Very good. ਪੜ੍ਹਨਾ ਅੱਗੋਂ ਵੀ ਪੜ੍ਹਨਾ, ਦਸਵੀਂ ਤੋਂ ਬਾਅਦ ਵੀ ਪੜ੍ਹਨਾ, ਠੀਕ ਹੈ।
ਤੇ ਇਹ ਛੋਟੇ ਛੋਟੇ ਜਿਹੜੇ ਪਿੱਛੇ ਲੁੱਕ ਗਏ?
ਇਹ ਹਾਂਜੀ, ਇਹ ਨਾ ਜੀ ਜਿਵੇਂ ਹੁਣ ਮੰਨ ਲਓ ਦੇਖ ਰਹੇ ਨੇ ਜੀ, ਉਸ ਹਿਸਾਬ ਨਾਲ ਜਾ ਰਹੇ ਆ। ਬਾਕੀ ਇਹਨਾਂ ਨੂੰ ਮੈਂ ਦੱਸਿਆ ਵੀ ਸੀ, ਮੈਂ ਕਿਹਾ ਮੰਤਰੀ ਸਾਹਿਬ ਦੇ ਸਖਤ ਨਿਰਦੇਸ਼ ਹੈਗੇ ਆ, ਪੜ੍ਹਾਈ ਤੋਂ ਕੋਈ ਵਾਂਝਾ ਨਹੀਂ ਰਹਿਣਾ ਚਾਹੀਦਾ
ਹਾਂ ਹਾਂ, ਸਾਰਿਆਂ ਨੇ ਆਪਦੇ ਬੱਚਿਆਂ ਨੂੰ ਸਕੂਲ ਭੇਜਿਆ ਕਰੋ।
ਜੀ।
ਜਾਂਦੇ ਆ ਸਕੂਲ? ਇਹ ਨਹੀਂ ਜਾਂਦੇ? ਇਹਨਾਂ ਨੂੰ ਵੀ ਪਾਓ ਫਿਰ।
ਇਹਨਾਂ ਨੂੰ ਜੀ ਹੁਣ ਇਹਨਾਂ ਨੂੰ ਉਹੀ ਗੱਲ ਹੈ ਜੀ।
ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਦਿਖਾਓ ਵੀ ਬੱਚੇ ਪੜ੍ਹ ਕੇ ਹੁਣ ਇਹ ਪੜ੍ਹਨਗੀਆਂ, ਕਿਸੇ ਨੌਕਰੀ ਵੀ ਲੱਗ ਜਾਣਗੀਆਂ, ਤੇ
ਜੀ ਬਿਲਕੁਲ ਜੀ।
ਹਾਂਜੀ ਹਾਂਜੀ, ਬੇਫਿਕਰ ਮੈਡਮ ਜੀ, ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨਾਂ ਦੇ ਮਤਲਬ ਬਰਾਬਰ ਖੜੀਏ ਤੇ ਇਹਨਾਂ ਦੇ ਬੱਚਿਆਂ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼।
ਸਾਰਿਆਂ ਨੂੰ ਪੜ੍ਹਾਓ ਤੁਸੀਂ, ਠੀਕ ਹੈ? ਹਾਂ ਹਾਂ ਹਾਂ। ਅੱਛਾ, ਇਹ ਕਿਉਂ ਨਹੀਂ ਪੜ੍ਹਦੇ? ਇਹਨਾਂ ਦੇ ਨਾਲ ਕੌਣ ਆਇਆ? ਇਹਦੀ ਮੰਮੀ ਆ?
ਆਓ, ਇਹਨਾਂ ਦੇ ਮਾਤਾ ਪਿਤਾ ਇੱਥੇ ਹੀ ਆ। ਆਪ ਜਿਵੇਂ ਮੰਨ ਲਓ, ਬੇਟਾ ਤੁਸੀਂ ਪੜ੍ਹਦੇ ਨਹੀਂ?
ਮੈਂ ਜਾਂਦੇ ਨਹੀਂ।
ਕਿਉਂ ਨਹੀਂ ਜਾਂਦਾ?
ਕਾਹਤੋਂ ਨਹੀਂ ਜਾਂਦਾ
ਕਿਉਂ ਨਹੀਂ ਜਾਂਦਾ? ਮੇਰੀ ਗੱਲ ਸੁਣੋ, ਦੇਖੋ ਇਹਨਾਂ ਨੇ ਪੜ੍ਹਾਈ ਕੀਤੀ ਹੈ, ਇਹਨਾਂ ਕੋਲੇ ਆਏ ਆ ਨਾ, ਇਹਨਾਂ ਨੂੰ ਦੇਖ ਲਓ ਕਿੰਨੀ ਵਧੀਆ ਗੱਲ ਦੱਸ ਰਿਹਾ। ਇਸੇ ਤਰ੍ਹਾਂ ਤੂੰ ਪੜ੍ਹੇਗਾ, ਤੇਰੇ ਕੋਲੇ ਵੀ ਆਣਗੇ, ਹਰ ਚੀਜ਼ ਮਿਲੇਗੀ ਜੀ।
ਤੂੰ? ਇਹਨਾਂ ਨੂੰ ਤੇਰੀ ਜ਼ਿੰਮੇਵਾਰੀ ਆ, ਤੂੰ ਇਹਨਾਂ ਬੱਚਿਆਂ ਨੂੰ ਦਾਖਲ ਕਰਾਉਣਾ ਸਕੂਲ 'ਚ, ਠੀਕ ਹੈ?
ਜੀ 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 ਜ਼ਰੂਰ, ਬਿਲਕੁਲ ਜੀ।
ਜਿੱਥੇ ਮੇਰੀ ਲੋੜ ਹੋਈ ਮੈਨੂੰ ਦੱਸੀ, ਇਹਨਾਂ ਦੇ ਮਾਂ ਪਿਓ ਨਾਲ ਕੰਟੈਕਟ।
ਮੈਂ ਜਿੱਥੇ ਮੰਨ ਲਓ ਮੈਂ ਅੱਜ ਨਾ
ਬਹੁਤ ਵਧੀਆ ਬੇਟਾ, ਸ਼ਾਬਾਸ਼, ਵੈਰੀ ਗੁੱਡ। ਸਾਰੀਆਂ ਬੱਚੀਆਂ ਪੜ੍ਹ ਰਹੀਆਂ, ਬਹੁਤ ਖੁਸ਼ੀ ਦੀ ਗੱਲ ਆ, ਬੱਚੀਆਂ ਪੜ੍ਹ ਰਹੀਆਂ ਸਾਰੇ।
ਕੱਲ ਤੋਂ ਜੀ ਮੈਂ ਡਿਊਟੀ ਲਾਉਂਗਾ ਜੀ, ਸਾਰੇ ਬੱਚਿਆਂ ਨੂੰ ਮਤਲਬ ਐਡਮਿਸ਼ਨ ਵਗੈਰਾ ਮੈਂ ਸਾਰੇ ਜੀ ਮੈਂ ਲੈ ਕੇ ਜਾਊਂਗਾ ਜੀ ਕੱਲ ਇਹਨਾਂ ਨੂੰ।
ਹਾਂ, ਇਕੱਠੇ ਕਰ, ਜਿਹੜੇ ਨਹੀਂ ਪੜ੍ਹਦੇ ਸਕੂਲ ਲੈ ਕੇ ਜਾ ਇਹਨਾਂ। ਠੀਕ ਹੈ? ਆ ਜਾਓ ਬੇਟਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਆ ਜਾਓ, ਆ ਜਾਓ।
ਤੁਸੀਂ ਆ ਜਾਓ ਇੱਧਰ, ਆ ਜਾਓ ਬੇਟਾ, ਸਾਰੇ ਆ ਜਾਓ।
ਆਜੋ ਇੱਧਰ ਆਓ ਸਾਰੇ, ਫੋਟੋ ਕਰਵਾਓ। ਚਲੋ ਆਜੋ ਆਜੋ, ਸ਼ਾਬਾਸ਼।
ਕਿਤਾਬਾਂ ਕਤੂਬਾਂ ਫਿਰ ਬੇਟਾ
ਹਾਂਜੀ, ਆਈ ਜਾਂਦੀ।
ਹੈ ਹੀ ਹੈ, ਮਿਲਦੀ ਹੈ ਸਕੂਲ ਵੱਲੋਂ? ਸਕਾਲਰਸ਼ਿਪ ਮਿਲਣ ਲੱਗ ਗਈ?
ਨਹੀਂ,
ਸਕਾਲਰਸ਼ਿਪ ਨਹੀਂ ਲੱਗੀ ਤੁਹਾਡੀ? ਅੱਛਾ, ਫਿਰ ਇਹਨਾਂ ਦੇ ਆਧਾਰ ਕਾਰਡ ਵਗੈਰਾ ਸਕਾਲਰ ਹੈ ਹੈਗੇ ਆ?
ਆਧਾਰ ਆਧਾਰ ਕਾਰਡ ਤਾਂ ਹੈਗੇ ਆ ਜੀ।
ਹਰਦੇਵ ਭੇਜ ਉਹਨਾਂ ਦੀ ਫੋਟੋ ਫੋਟੋ ਖਿੱਚ ਕੇ, ਇਹਨਾਂ ਦੀ ਸਕਾਲਰਸ਼ਿਪ ਲਵਾਉਣੇ ਆ।
ਜੀ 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 ਮੈਂ ਮਤਲਬ ਕਿ ਇਹਨਾਂ ਲੈ ਕੇ ਨਾ ਸਾਰਾ ਆਪ ਜੀਆਂ ਨੂੰ ਮਤਲਬ ਕਿ ਪੈਸੇ ਮਿਲਿਆ ਕਰਨਗੇ ਪੁੱਤ, ਪੜਨ ਦੇ ਵੀ ਪੈਸੇ ਮਿਲਿਆ ਕਰਨਗੇ।
ਹਾਂ ਹਾਂ, ਸਾਰਾ ਭੇਜ। ਹਾਂ, ਪੜਨ ਦੇ ਪੈਸੇ ਵੀ ਮਿਲਣਗੇ, ਠੀਕ ਹੈ? ਦੱਬ ਕੇ ਪੜ੍ਹਨਾ, ਸ਼ਾਬਾਸ਼।
ਇੱਕ ਜੀ ਬੜਾ ਮਾਣ ਹੈ ਜੀ, ਅੱਜ ਤੁਸੀਂ ਆਏ ਹੋ, ਇਹਨਾਂ ਦਾ ਬੜਾ ਮਤਲਬ ਕਿ ਹੌਸਲਾ ਹੋਇਆ ਵੀ ਦੇਖੋ।
ਹਾਂ। ਨਹੀਂ ਨਹੀਂ, ਕੋਈ ਨਹੀਂ, ਸਾਰੇ ਤੁਸੀਂ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਠੀਕ ਹੈ? ਜਿੱਥੇ ਕਿਤੇ ਸਾਡੀ ਲੋੜ ਹੈ ਦੱਸੋ। ਸਕੂਲ ਭੇਜਣਾ, ਘਰੇ ਨਹੀਂ ਬਿਠਾਉਣੇ ਬੱਚੇ।
ਠੀਕ ਹੈ, ਮਿਲੋ ਮਿਲੋ ਮਿਲੋ
ਤੂੰ ਕਿਹੜੀ ਕਲਾਸ 'ਚ ਹੈ?
ਪੰਜਵੀਂ ਕਲਾਸ 'ਚ,
ਵੈਰੀ ਗੁੱਡ। ਕਿਹੜੇ ਸਕੂਲ 'ਚ?
ਬਾਬਾ ਰਾਮਦੇਵ ਸਕੂਲ 'ਚ।
ਬਾਬਾ ਰਾਮ। ਠੀਕ ਹੈ ਬੇਟਾ, ਕੁਛ ਨਹੀਂ ਬੇਟਾ, ਬਸ ਤੁਸੀਂ ਮਿਲ ਗਏ, ਬਹੁਤ ਖੁਸ਼ੀ ਹੈ ਮੈਨੂੰ।
ਮੈਮ, ਠੰਡਾ ਠੰਡਾ ਪੀ ਕੇ ਜਾਓ। ਨਹੀਂ, ਕੋਈ ਨਹੀਂ, ਪੀ ਕੇ ਜਾਓ ਜੀ।
ਨਹੀਂ, ਕੋਈ ਨਹੀਂ।
ਪੰਜ ਪੰਜ ਸੌ ਦੇ ਦੇਣੇ।
ਸ਼ਗਨ
ਹਾਂਜੀ,
ਇਹ ਤਾਂ ਨਿਸ਼ਾਨੀ ਹੈ।
ਮੈਮ, ਠੰਡਾ ਪੀ ਕੇ ਤੇ ਜਾਓ।
ਪਾਣੀ ਪੀ ਲੈਣੇ, ਚਲ ਪਾਣੀ ਪਿਆ ਦੇ।
ਇਹ ਮੈਡਮ ਵੱਲੋਂ ਤੁਹਾਨੂੰ ਪਿਆਰ ਹੈ, ਠੀਕ ਹੈ ਬੇਟਾ।
ਹਾਂਜੀ, ਪਾਣੀ ਪਿਆ ਦੀ।
ਜੀ ਗੱਲ ਸੁਣੋ
ਠੰਡਾ ਪਾਣੀ ਲੈ ਕੇ ਦਿੰਦੀ ਮੈਮ।
ਆਸ਼ੀਰਵਾਦ, ਕੋਈ ਨਹੀਂ ਬੇਟਾ। ਹਾਂ, ਪਾਣੀ ਲਿਆ ਕੇ, ਪਾਣੀ ਲਿਆ, ਪਾਣੀ ਪੀ ਲੈ।
ਯਾਰ, ਪਾਣੀ ਦੀ ਬੋਤਲਾਂ ਉੱਥੋਂ ਨਾ ਲੈ, ਉੱਥੇ ਆਪਣਾ ਗਰਾਊਂਡ ਦੇ ਵਿੱਚ ਨਾ ਉੱਥੇ ਸਾਰੇ ਖੜੇ, ਉੱਥੇ ਐਮਸੀ ਵਗੈਰਾ ਸਾਰੇ ਆ, ਉੱਥੇ ਪਾਣੀ
ਕੋਈ ਨਹੀਂ, ਕੋਈ ਨਹੀਂ, ਪਾਣੀ ਲਿਆ ਦੇ। ਆ ਵੀ ਸਕੂਲੋਂ ਆਏ, ਆ ਜਾਓ, ਆ ਜਾਓ, ਆ ਜਾਓ।
ਅਸੀਂ ਵੀ ਸਕੂਲੇ ਆਏ ਹਾਂ।
ਸਕੂਲੋਂ ਹੀ ਆਏ ਆ, ਸ਼ਾਬਾਸ਼, ਵੈਰੀ।
ਸਾਰੇ ਸਕੂਲੇ ਆਏ ਆ।
ਅੱਜੂ ਦੇ ਅੱਜੂ ਦੇ ਚਲਾਏ, ਮੇਰੀ ਗੱਲ ਕਰਾ ਦੇ।
ਆਂਟੀ, ਸਕੂਲੋਂ ਤੇ ਅਸੀਂ ਸਕੂਲੋਂ ਤੇ ਆ ਕੇ ਤੁਹਾਡੇ ਨੂੰ ਮਿਲਣ ਵਾਸਤੇ ਆਏ
ਮੈਨੂੰ ਮਿਲਣ ਆਏ ਆ? ਓ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਭੱਜ ਕੇ ਜਾਂ ਭੱਜ ਕੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣਾ ਚਾਹੂੰਗਾ, ਇੱਕ ਮੇਰੇ ਸਾਰੇ
ਮੈਡਮ ਜੀ ਕੋ ਬਿੱਲ ਬੁੱਲ ਵੀ ਮਾਫ ਕਰ ਦਿਓ, ਬਹੁਤ ਬਿੱਲ ਇਕੱਠੇ ਹੋਏ ਪਏ ਹੈ।
ਲਿਆਓ ਬਿੱਲ, ਲਿਆਓ,
ਹੈਂ?
ਇਹ ਮੈਂ ਸੁਬਾਹ ਨਾ ਜੀ ਮੰਨ ਲਓ ਇਹਨਾਂ ਦੇ ਨੇ ਜਿੰਨੇ ਵੀ ਹੈਗੇ ਆ ਸਾਰੇ ਮੈਂ ਲੈ ਕੇ ਤੇ ਮੈਂ ਤੁਹਾਡੇ ਕੋਲੇ ਭੇਜਦਾ ਜੀ।
ਲਿਆਓ ਬਿੱਲ। ਹਾਂ,
ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਇਹਨਾਂ ਨੂੰ, ਬਹੁਤ ਜ਼ਿਆਦਾ ਜੀ।
ਅੱਛਾ, ਇਹਨਾਂ ਦੇ ਤਾਂ ਛੋਟੇ ਛੋਟੇ ਕਮਰੇ ਹੋਣੇ ਆ।
ਹਾਂਜੀ, ਉਹ ਬਿੱਲ ਬਹੁਤ ਜ਼ਿਆਦਾ ਕੱਢ ਰੱਖੇ ਆ, ਪਲੱਸ ਇੱਥੇ ਸੀਵਰ ਲਾਈਨ ਪੂਰੀ ਭਰੀ ਪਈ।
ਮੜ ਚੱਲ ਹੋ ਕੇ ਚੱਲ ਜਾ ਰਹੇ।
ਮੈਂ ਇੰਨੀ ਵਾਰੀ।
ਰਿਕੁਐਸਟ ਕਰਨ ਲਈ ਉਹ ਨਹੀਂ ਮੰਨਦੇ ਪਏ ਜੀ ਗੱਲ।
ਅੱਛਾ, ਆ ਜਾਓ, ਆ ਜਾਓ ਬੇਟਾ, ਆ ਜਾਓ, ਆ ਜਾਓ, ਆ ਜਾਓ।
ਲਾਈਟ ਬੇਟਾ ਇੱਧਰ, ਬੇਟਾ ਧਿਆਨ ਨਾਲ, ਧਿਆਨ ਨਾਲ, ਆਰਾਮ ਨਾਲ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆਰਾਮ ਨਾਲ। ਵੀ ਆਪਣੇ ਦੇਖੋ,
ਅੱਛਾ, ਮੇਰੀ ਗੱਲ, ਜੇ ਬਿੱਲ ਦੀ ਜਿਹੜੀ ਸਮੱਸਿਆ ਨਾ ਤੁਹਾਡੀ, ਇਹਨੂੰ ਮੁੰਡੇ ਨੂੰ ਲਾਇਆ, ਇਹ ਇਹਨੂੰ ਦੇ ਦਿਓ ਸਾਰੇ ਜਣੇ ਆਪਦੇ ਬਿੱਲ, ਠੀਕ ਹੈ?
ਮੈਂ ਨਾ ਇਹ ਹਾਂ ਇਹਨਾਂ ਤੋਂ ਲੈ ਕੇ ਨਾ ਸਾਰੇ ਬਿੱਲ ਪਰਸੋਂ ਮੈਂ ਆਪ ਜੀਆਂ ਕੋਲ ਲੈ ਕੇ ਆਉਂਗਾ ਜੀ।
ਪਰਸੋਂ ਲੈ ਕੇ ਆਈ ਮੇਰੇ ਕੋਲ। ਹਾਂ, ਬਿੱਲ ਦਾ ਕਰਦੇ ਤੁਹਾਡਾ ਹੱਲ।
ਤੇ ਇੱਕ ਛੋਟੀ ਜੀ ਗੱਲ ਮੈਂ ਵੀ, ਦੇਖੋ ਸਾਰੇ ਆਪਣੇ ਸਾਰੇ ਖੜੇ ਛੋਟੇ ਵੱਡੇ, ਅੱਜ ਤੱਕ ਦੇਖ ਲਓ ਇਤਿਹਾਸ ਗਵਾਹ ਹੈ ਵੀ ਕੋਈ ਵੀ ਜਿੱਤ ਕੇ ਕਦੇ ਐਮਐਲਏ ਤੱਕ ਨਹੀਂ ਆਇਆ ਸੀਗਾ, ਐਮਸੀ ਵੀ ਕਦੇ ਨਹੀਂ ਆਇਆਗਾ। ਅੱਜ ਤੁਸੀਂ ਇਹ ਵੇਖੋ ਵੀ ਆਪਣੇ ਵਿੱਚ ਇਸ ਟਾਈਮ ਮੰਤਰੀ ਸਾਹਿਬ ਆਏ ਹੋਏ ਆ, ਠੀਕ ਹੈ, ਡਾਕਟਰ ਬਲਜੀਤ ਕੌਰ ਜੀ, ਜਿਹੜੇ ਕਿ ਇਸ ਟਾਈਮ ਪੰਜਾਬ ਕੈਬਨਿਟ ਦੇ ਮੰਤਰੀ ਵੀ ਆ ਤੇ ਐਮਐਲਏ ਵੀ ਹੈਗੇ ਆ।
ਕੋਈ
ਨਹੀਂ ਤਾਂ ਇਹ ਵੀ ਚਾਹੁੰਦੇ ਤੇ ਲੋਕਾਂ ਵਾਂਗੂ ਨਹੀਂ ਆ ਸਕਦੇ, ਲੇਕਿਨ ਇਹਨਾਂ ਨੇ ਕੀ ਸੋਚਿਆ ਸੀ ਵੀ ਇਹ ਆਮ ਆਦਮੀ ਪਾਰਟੀ ਜਿਹੜੀ ਨਾ ਆਮ ਬੰਦੇ ਦੀ ਆ, ਅਸੀਂ ਉਹਨਾਂ ਦੇ ਵਿੱਚ ਜਾਵਾਂਗੇ, ਉਹਨਾਂ ਦੀ ਸਮੱਸਿਆਵਾਂ ਸੁਣਾਂਗੇ, ਉਹਨਾਂ ਦੀ ਹੱਲ ਕਰਾਂਗੇ। ਠੀਕ ਹੈ ਜੀ। ਅੱਜ ਇਸੇ ਕਰਕੇ ਮੰਤਰੀ ਜੀ ਦੇਖੋ, ਨਹੀਂ ਤਾਂ ਕੋਈ ਵੀ ਮੰਤਰੀ ਹੁੰਦਾ ਐਡੀ ਕੁ ਗੱਲ ਵਾਸਤੇ ਕਦੇ ਨਹੀਂ ਆਇਆ, ਲੇਕਿਨ ਦੇਖੋ ਅੱਜ ਆਪਣੇ ਵਿੱਚ ਆਏ ਆ ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਤੇ ਮੈਂ ਕਹਿੰਦਾ ਜੀ ਇੱਕ ਵਾਰ ਤਾੜੀ ਹੋ ਜਾਏ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਡਾਕਟਰ ਬਲਜੀਤ ਕੌਰ ਜੀ, ਸਾਡੇ ਮੈਡਮ ਆਏ ਨੇ, ਇਹਨਾਂ ਦਾ ਵੀ।
ਚਲੋ ਕੋਈ ਨਹੀਂ ਹਰਦੇਵ, ਇਹ ਸਾਡਾ Thank you, thank you.
ਆਂਦੇ ਜੀ ਬਿੱਲ ਲੈ ਕੇ ਨਾ ਜੀ ਕੋਈ ਲੈ- ਗਲੀ
ਇਹ ਬੱਚੇ ਐ, ਕੋਈ
ਟਰੇ ਦਿਓ, ਟਰੇ
ਵਿੱਚ ਲਾਈਟਾਂ ਜੀ।
ਨਹੀਂ, ਲਾਈਟਾਂ, ਬਿੱਲ ਜਿਹੜਾ ਪਹਿਲਾਂ ਤਾਂ ਬਿੱਲ ਇਕੱਠੇ ਕਰੋ, ਠੀਕ ਹੈ?
ਟਰੇ ਦਿਓ ਯਾਰ, ਇੱਧਰ ਆਓ,
ਮੈਡਮ ਜੀ, ਸਾਡਾ ਘਰ ਗਿਰਨ ਵਾਲਾ ਹੈ, ਤੁਸੀਂ ਸਾਡਾ ਘਰ ਬਣਾ।
ਘਰ ਵੀ ਬਣਾਓ। ਠੀਕ ਹੈ।
ਆ ਦੇਖੋ ਜੀ ਬਿੱਲ ਬਿੱਲ ਨਾ।
ਕੋਈ ਨਹੀਂ, ਸਾਰਿਆਂ ਦੇ ਦਿਖਾ ਕੇ ਲੈ ਕੇ ਜਾਵਾਂਗੇ, ਆਏ
ਆਪਣੇ ਘਰ ਨੂੰ ਗੇੜਾ ਮਾਰੋ ਚੱਲ ਕੇ,
ਕੀ ਹੋ ਗਿਆ?
ਆ ਤੁਹਾਡੇ ਵਾਸਤੇ ਹੀ ਹੈਗੇ ਆ।
ਇਹ ਬਿੱਲ ਕਿਵੇਂ ਦੇਣਾ?
ਆਪਣੇ ਘਰ ਨੂੰ ਗੇੜਾ ਮਾਰੋ, ਮੈਂ ਤਾਂ ਮਰ ਚੱਲੀ ਹੁੰਦਾ ਫਿਰ ਆਇਓ।
ਪਤਾ ਕੀ ਹੈ ਜੀ, ਦੇਖੋ ਕੋਈ ਇਹ ਨਾ ਸੋਚੋ ਵੀ ਸਰਕਾਰਾਂ ਐ ਉਹ ਆ, ਆਪਣੇ ਵਿੱਚ ਹੁੰਦੇ ਆ ਜੀ।
ਕੋਈ ਨਹੀਂ, ਕੋਈ ਨਹੀਂ ਮਾਤਾ, ਲਿਖ ਕੇ ਦੇ। ਆ ਮਾਤਾ ਦਾ ਆ ਮਾਤਾ ਦਾ ਘਰ ਡਿੱਗ ਪਿਆ ਤੇ ਇਹਦਾ ਮੈਨੂੰ ਨਾ ਉਹ ਨਾਂ ਨੂੰ ਲਿਖ ਕੇ ਆਧਾਰ ਕਾਰਡ ਦੀ ਕਾਪੀ ਭੇਜ ਦੇ।
ਜੀ ਜੀ ਨਾ ਫੋਟੋ ਫੋਟੋ ਜੀ ਮੈਂ ਸਾਰਾ ਹਾਂਜੀ ਸਟੇਟਸ ਭੇਜ ਦੂੰਗਾ, ਕੋਈ
ਭੈਣ ਜੀ, ਬੀਬੀ ਜੀ, ਭੈਣ ਜੀ, ਭੈਣ ਬੀਬੀ ਜੀ, ਇੱਕ ਗੱਲ
ਦੇਖੀ ਅਰਸ਼, ਬਿੱਲ ਦੇ ਲੱਖ ਰੁਪਈਆ।
ਲੱਖ ਰੁਪਏ ਵਿੱਚ ਆਏ ਨਾ, ਇਸੇ ਕਰਕੇ ਆਏ ਵੀ ਤੁਹਾਡੇ ਦੁੱਖ ਜਾਣਨ ਲਈ ਆਏ ਵੀ ਜਿਹੜੇ ਤੁਹਾਡੇ ਦੁੱਖ ਆ ਨਾ ਇਹਨਾਂ ਦੇ ਆ।
ਜੀ ਦੇਖੋ ਜੀ, ਗਰੀਬ ਬੰਦੇ ਆ ਜੀ, ਆ ਕਰਵਾਓ। ਭੈਣ ਜੀ, ਸਾਡਾ ਵੀ ਘਰ ਡਿੱਗਣ ਵਾਲਾ ਹੋਇਆ ਪਿਆ ਹੈਗਾ, ਚੋਂਦਾ ਹੈ
ਮੇਰਾ ਮਸਲਾ
ਨਹੀਂ ਤਾਂ ਪਹਿਲਾਂ
ਸਾਰਾ।
ਮੇਰੀ ਗੱਲ
ਸਰਕਾਰਾਂ ਹੋਰ ਸੀ,
ਤੁਸੀਂ ਹੱਲ ਕਰਨਾ।
ਸੁਣੋ, ਗੱਲ
ਲੇਕਿਨ ਇਹ ਆਮ ਆਦਮੀ ਪਾਰਟੀ ਸਰਕਾਰ ਹੈ,
ਸਾਰਾ ਡਿੱਗਣ ਵਾਲਾ ਹੋਇਆ ਪਿਆ।
ਜਿੰਨਾ ਘਰਾਂ ਦੀ ਜਿਹੜੀ ਸਮੱਸਿਆ ਆ ਮੁੰਡੇ ਨੂੰ ਲਿਖਾ ਦਿਓ
ਇਹ ਤੁਹਾਡੀ ਆਪਦੀ ਸਰਕਾਰ ਹੈ
ਇੱਧਰ ਸੁਣੋ ਜੀ।
ਨਾ, ਉਹ ਮਾਲੀ ਸਹਾਇਤਾ ਦੀ ਚਿੱਠੀਆਂ ਲੈ ਲਾ ਸਾਰਿਆਂ
ਹਾਂ,
ਜੀ।
ਆ ਜਾਓ, ਉੱਥੇ ਆਓਗੇ ਫਿਰ।
ਜਿਨ੍ਹਾਂ ਦੇ ਵੀ ਘਰ ਡਿੱਗੇ, ਕਰਵਾ ਦਿੰਨੇ ਮੈਂ ਤਾਂ।
ਜੀ ਜੀ ਦੋ ਮਿੰਟ
ਕਰੋ ਬੇਨਤੀ ਹੈ
ਮੈਡਮ ਜੀ, ਮੇਰੀ
ਬੈਠੇ ਹੋ ਜੀ,
ਭਾਈ, ਹੱਥ ਜੋੜ ਕੇ ਬੇਨਤੀ ਹੈ, ਗਰੀਬ ਬੰਦੇ।
ਦੋ ਮਿੰਟ ਬੈਠੋ ਜੀ।
ਮੇਰਾ ਵੀ ਕੋਈ ਘਰ-ਬਾਰ ਬਣਵਾ ਦੇਣਾ।
ਇਹ ਜੀ ਚਲੋ।